ਜ਼ਰੂਰ ਜਿਹੜੇ ਵੀਰ ਲਾਈਵ ਦੇ ਨਾਲ ਜੁੜਨਗੇ, ਦੱਸਿਓ ਵੀ ਤੁਸੀਂ ਕਿਹੜਾ ਝੋਨੇ ਦੀ ਕਿਹੜੀ ਵੈਰਾਈਟੀ ਲਾਈ ਹੈ ਜਾਂ ਫਿਰ ਤੁਸੀਂ ਬਾਸਮਤੀ ਲਾਈ ਹੈ, ਬਾਸਮਤੀ ਦੀ ਵੈਰਾਈਟੀ ਕਿਸਮ ਕਿਹੜੀ ਲਾਈ ਹੈ, ਜ਼ਰੂਰ ਹੋਰ ਕਿਸਾਨ ਵੀਰ ਨਾਲ ਸਾਂਝੀ ਕਰਿਓ ਗੱਲਬਾਤ। ਤੇ ਇੱਕ ਜਿਹੜਾ ਮੁੱਦਾ ਕਾਫੀ ਜ਼ਿਆਦਾ ਭਖਿਆ ਹੋਇਆ ਉਹ ਹੈਗਾ ਜੀ ਹਲਦੀ ਰੋਗ। ਤੇ ਹਲਦੀ ਦਾ ਕੁਛ ਵੀਰ ਕਹਿ ਰਹੇ ਸਨ ਵੀ ਜੇ ਵੱਖ-ਵੱਖ ਸਪਰਿਆਂ ਦਾ ਨਾਮ ਲਿਆ ਜਾ ਰਿਹਾ ਸੀ, ਕਹਿੰਦੇ ਵੀ ਫਲਾਣੀ ਕਰ ਲਓ, ਫਲਾਣੀ ਕਰ ਲਓ, ਪਰ ਜਿਹੜੇ ਮਾਹਰ ਨੇ ਉਹ ਕਹਿੰਦੇ ਨੇ ਵੀ ਜਦੋਂ ਹਲਦੀ ਰੋਗ ਪੈ ਚੁੱਕਾ ਹੁੰਦਾ ਤਾਂ ਉਸ ਤੋਂ ਬਾਅਦ 'ਚ ਇਹਦਾ ਇਲਾਜ ਕੋਈ ਨਹੀਂ ਹੁੰਦਾ ਹੈਗਾ, ਯਾਨੀ ਬੇਫਜ਼ੂਲ ਪੈਸਾ ਖਰਾਬ ਕਰਨ ਵਾਲਾ ਕੰਮ ਹੈ। ਤੇ ਹੁਣ ਮੈਂ ਜਿਵੇਂ ਤੁਹਾਨੂੰ ਆਪਣਾ ਖੇਤ ਵਿਖਾਉਣਾ ਵਾ, ਇਹਦੇ ਵਿੱਚ ਵੀ ਹਲਦੀ ਰੋਗ ਪਿਆ। ਇਹ ਆਹ ਵੇਖੋ, ਇਹ ਆਹ ਵੇਖ ਸਕਦੇ ਹੋ, ਆਹ ਮੇਰੇ ਉਂਗਲ ਦੇ ਅੱਗੇ ਜਿਹੜੀ ਗੱਠੀ ਬਣੀ ਹੋਈ ਹੈ ਹਲਦੀ ਦੀ। ਤੇ ਸਾਡੇ ਪੈਣ ਦੀ ਵਜ੍ਹਾ ਮੁੱਖ ਇਹ ਹੈ ਕਿ ਜਦੋਂ ਬਾਰਿਸ਼ਾਂ ਬੜੀਆਂ ਪੈ ਰਹੀਆਂ ਸਨ ਤੇ ਆਪਣੇ ਨਾ ਆਹ ਖਾਲ ਜਿਹੜੇ ਨੇ ਸਾਰੇ, ਇਹ ਅੱਧ ਅੱਧ ਤੱਕ ਝੋਨਾ ਜਿਹੜਾ ਡੁੱਬਿਆ ਹੋਇਆ ਸੀ, ਮਤਲਬ ਕਹਿ ਸਕਦੇ ਹਾਂ ਵੀ ਸਵਾ ਫੁੱਟ ਲਗਭਗ ਪਾਣੀ ਖੜਾ ਸੀ ਇੱਥੇ ਸਾਡੇ। ਤੇ ਹੁਣ ਜਿਹੜਾ ਪਾਣੀ ਤਾਂ ਸੁੱਕ ਗਿਆ ਇੱਥੇ, ਪਰ ਸਪਰੇਅ ਸਹੀ ਟਾਈਮ ਤੇ ਨਹੀਂ ਹੋ ਸਕੀ। ਤੇ ਹੁਣ ਜੇਕਰ ਮੈਂ ਹਲਦੀ ਦੇ ਲੱਗੀਆਂ ਨੇ ਡੋਡੀਆਂ ਜਾਂ ਕਿਸੇ ਕਿਸੇ ਮੁੰਜਰ ਦੇ ਉੱਪਰ, ਜੇ ਇਹਨੂੰ ਵੇਖ ਕੇ ਮੈਂ ਸਪਰੇਅ ਕਰਦਾ ਵਾਂ ਤਾਂ ਬੜੀ ਵੱਡੀ ਗਲਤੀ ਹੈ, ਕਿਉਂਕਿ ਹੁਣ ਇਹ ਰੁਕਦੀ ਨਹੀਂ ਹੈਗੀ। ਜਦੋਂ ਗੋਭ ਦੇ ਵਿੱਚ ਸੀ ਝੋਨਾ, ਗੋਭ ਦੇ ਵਿੱਚ ਮਾਮੂਲੀ ਜੇ ਆਪਣੀ ਮੁੰਜਰ ਜਿਹੜੀ ਬਾਹਰ ਨੂੰ ਕੱਢਣ ਦੀ ਤਿਆਰੀ ਕਰ ਰਿਹਾ ਸੀ, ਭਗੋਲੇ 'ਚ ਕਹਿ ਜਾਂਦੇ ਨੇ, ਤਾਂ ਉਦੋਂ ਸਮਾਂ ਸੀ ਇਹਦਾ ਸਪਰੇਅ ਕਰਨ ਦਾ ਹਲਦੀ ਰੋਗ ਨੂੰ ਰੋਕਣ ਵਾਸਤੇ। ਤੇ ਉਦੋਂ ਆਪਾਂ ਕਈ ਧਿਆਨ ਨਹੀਂ ਕਰਦੇ, ਕਈ ਕਿਸਾਨ ਵੀਰ ਨਹੀਂ ਭੋਲੇ ਭਾ ਜਿਹੜੇ ਨੇ, ਉਹਨਾਂ ਨੂੰ ਐ ਹੁੰਦਾ ਵੀ ਜਦੋਂ ਹਲਦੀ ਦਿਸੇਗੀ ਆਪਾਂ ਉਦੋਂ ਸਪਰੇਅ ਕਰ ਦਾਂਗੇ, ਤੇ ਉਦੋਂ ਬਿਲਕੁਲ ਵੀ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ ਸਪਰੇਅ ਕਰੀ ਦਾ। ਤੇ ਬਾਕੀ ਦੋਸਤੋ ਜਿਹੜੀਆਂ ਵੈਰਾਈਟੀਆਂ ਨੇ ਉਹ ਵੱਖ-ਵੱਖ ਵੈਰਾਈਟੀਆਂ ਸਾਰੇ ਕਿਸਾਨਾਂ ਨੇ ਲਾਈਆਂ ਨੇ। ਤੇ ਆਪਾਂ ਝੋਨੇ ਦੀ ਜਿਹੜੀ ਪੂਸਾ ਚੁਤਾਲੀ ਬੜੇ ਸਾਲਾਂ ਤੋਂ ਅਸੀਂ ਲਾਉਂਦੇ ਆਂਗੇ। ਤੇ ਆਹ ਜਿਹੜੀ ਹੈ ਵੈਸੇ ਜਿਹੜੀ ਤੁਸੀਂ ਵੇਖ ਰਹੇ ਹੋ ਇਹ ਵੈਰਾਈਟੀ ਤਾਂ ਹੈਗੀ ਹੈ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਇਕੱਤੀ, ਤੇ ਆਹ ਵੀ ਪੀ ਆਰ ਇੱਕ ਸੌ ਇਕੱਤੀ ਹੋਈ ਇੱਧਰ। ਆਹ ਵੇਖੋ ਇੰਨੇ ਥਾਂ ਦੇ ਵਿੱਚ ਨਵਾਂ ਬੀਜ ਨਾਲੇ ਆਹ ਬੌਣਾ ਵਾਇਰਸ ਪਿਆ ਇੰਨੇ ਕੁ ਥਾਂ 'ਚ, ਥੋੜ੍ਹੇ ਜਿਹੇ ਥਾਂ 'ਚ ਦਸ ਕੁ ਗਜ ਹੋਣਾ, ਦਸ ਕੁ ਕੁੱਲ ਚਾਰ ਕੁ ਵਰਗ ਗਜ ਹੋਣਾ। ਤੇ ਆਹ ਇੱਧਰ ਤੁਹਾਨੂੰ ਵਿਖਾਉਂਦੇ ਆ, ਆਹ ਪੂਸਾ ਚੁਤਾਲੀ ਅੱਗੇ, ਆਹ ਪੂਸਾ ਚੁਤਾਲੀ ਹੈ। ਤੇ ਪੂਸਾ ਚੁਤਾਲੀ ਵੀ ਆਪਣੇ ਲਗਭਗ ਇੱਕ ਕਿੱਲਾ ਹੋ ਗਿਆ ਉੱਧਰ, ਉਹ ਜਿੱਥੇ ਬੜੀ ਦੂਰੋਂ ਮੋਟਰ ਦਿਸ ਰਹੀ ਹੈ, ਉਹ ਮੋਟਰ ਦੇ ਨੇੜੇ ਉਸ ਏਰੀਏ ਦੇ ਵਿੱਚ ਇੱਕ ਕਿੱਲਾ ਉੱਥੇ ਖਰਾਬ ਹੋ ਚੁੱਕਿਆ ਬੌਣੇ ਵਾਇਰਸ ਨਾਲ, ਤੇ ਅੱਧਾ ਕਿੱਲਾ ਇੱਧਰ ਖਰਾਬ ਹੋ ਚੁੱਕਿਆ। ਬਾਕੀ ਪੂਸਾ ਚੁਤਾਲੀ ਵੈਰਾਈਟੀ ਬੜੀ ਵਧੀਆ ਸੀ, ਪਰ ਅਫਸੋਸ ਹੈ ਵੀ ਜਿਹੜਾ ਮੌਸਮ 'ਚ ਬਦਲਾਅ ਆ ਚੁੱਕਿਆ ਵਧੇਰੇ ਗਰਮੀ ਪੈਣ ਤੋਂ। ਇੱਕ ਆਪਣੇ ਤੋਂ ਹੋਰ ਕੰਮ ਹੋ ਜਾਂਦਾ ਕਿਸਾਨ ਵੀਰ, ਉਹ ਵੇਖੋ ਵੀਰ ਨਾਲ, ਕਿਸਾਨ ਵੀਰ ਨਾਲ ਜਿਹੜੀ ਜੱਗੋਂ ਤੇਰਵੀਂ ਵਾਲਾ ਕੰਮ, ਇਹ ਭੁਲੇਖੇ ਨਾਲ ਇਹ ਦੋ ਕਿੱਲੇ ਸਾਰੀ ਖੇਤ ਛੱਡ ਕੇ ਅੰਦਰਲੇ ਪਾਸੇ ਦੋ ਕਿੱਲੇ ਲਾ ਬੈਠੇ ਨੇ। ਅਗੇਤੀ ਬਿਜਾਈ ਜਿਹੜੀ ਹੈ ਪੰਦਰਾਂ ਸੌ ਨੌ ਵਗੈਰਾ ਉਹ ਪੱਕ ਗਈ ਹੈ ਤੇ ਆਲੇ ਦੁਆਲੇ ਉਹਦੇ ਹਰਾ ਕਚੂਰ ਝੋਨਾ ਖੜਾ, ਮਤਲਬ ਰਸਤਾ ਕੋਈ ਨਹੀਂ ਹੈਗਾ ਤੇ ਖੜ ਕੇ ਜਮੀ ਸੁੱਕਿਆ ਪਿਆ ਇਹਨਾਂ ਦੇ ਜਿਹੜੇ ਆ ਖੇਤ ਨੇ ਦੋ ਕਿੱਲੇ।
ਬਾਕੀ ਦੋਸਤੋ, ਉਮੀਦ ਹੈ ਵੀ ਲਗਭਗ ਇਹ ਦਸ ਕੁ ਅਕਤੂਬਰ ਤੱਕ ਲਗਭਗ ਜਿਹੜੀ ਇਹਦੀ ਵਢਾਈ ਹੋ ਸਕਦੀ ਹੈ। ਅਸੀਂ ਅੱਗੇ ਵੈਸੇ ਵੀਹ ਅਕਤੂਬਰ ਨੂੰ ਅਠਾਰਾਂ, ਉੱਨੀ, ਵੀਹ ਦੇ ਦੌਰਾਨ ਵੱਢਦੇ ਹੁੰਦੇ ਆ, ਪਰ ਐਤਕਾਂ ਲੱਗਦਾ ਵੀ ਇੱਕ ਹਫ਼ਤੇ ਦਾ ਸ਼ਾਇਦ ਫਰਕ ਹੋ ਸਕਦਾ। ਬਾਕੀ ਦੋ ਤਿੰਨ ਦਿਨ ਦਾ ਮੌਕੇ ਤੇ ਜਾ ਕੇ ਵੀ ਨਹੀਂ ਪਤਾ ਲੱਗਦਾ ਹੈਗਾ ਵੀ ਕਈ ਵਾਰੀ ਲੇਟ ਵੱਢੀ ਜਾਂਦੀ, ਕਈ ਵਾਰੀ ਪਹਿਲਾਂ ਵੱਢੀ ਜਾਂਦੀ ਹੈ। ਤੇ ਬਾਕੀ ਝੋਨਾ ਤਾਂ ਉਂਝ ਵਧੀਆ, ਹਲਦੀ ਰੋਗ ਜ਼ਰੂਰ ਪੈ ਚੁੱਕਿਆ ਜੀ। ਦੇਖੋ, ਮੇਰੇ ਤਾਂ ਕੱਪੜਿਆਂ ਨੂੰ ਲੱਗ ਰਿਹਾ। ਹਲਦੀ ਹੈ ਕਿਤੇ ਕਿਤੇ ਵੇਖਣ ਨੂੰ, ਪਰ ਜੇ ਬੂਟਿਆਂ ਨੂੰ ਝਾੜਦੇ ਆ ਤਾਂ ਉਹ ਉਧਰ ਸਾਡੇ ਚਾਰ ਪੰਜ ਕਿੱਲੇ ਤੇ ਜਿਹੜੇ ਨੇ ਉੱਡਦੀ ਆ ਉੱਥੋਂ ਹਲਦੀ। ਜਾਣੀ ਅੱਗੋਂ ਆਪਾਂ ਨੇੜੇ ਤੇੜੇ ਇੱਥੋਂ ਬੀਜ ਵੀ ਨਹੀਂ ਰੱਖ ਸਕਦੇ, ਕਿਉਂਕਿ ਜੇ ਬੀਜ ਰੱਖਾਂਗੇ ਤਾਂ ਵੱਡਾ ਨੁਕਸਾਨ ਹੋਵੇਗਾ, ਅਗਲੇ ਸਾਲ ਹੋਰ ਵੀ ਵਧੇਰੇ ਪਵੇਗੀ ਹਲਦੀ ਰੋਗ ਜਿਹੜਾ, ਹੋਰ ਬਿਮਾਰੀਆਂ ਵੀ ਪੈ ਸਕਦੀਆਂ ਨੇ। ਬਹੁਤ ਬਹੁਤ ਧੰਨਵਾਦ।